ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਏ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਥੋੜ੍ਹੀ ਜਿਹੀ ਪਹਿਲਾਂ ਵਾਲੀਆਂ ਕਹਾਣੀਆਂ ਨਾਲੋਂ ਅਲੱਗ ਜਿਹੀ ਆ। ਕਿਸੇ ਕਾਲਜ ਦੇ ਵਿੱਚ ਇੱਕ ਪ੍ਰੋਫੈਸਰ ਬੱਚਿਆਂ ਨੂੰ ਬਲੈਕ ਬੋਰਡ 'ਤੇ ਇੱਕ ਡੁੱਬਦੀ ਕਿਸ਼ਤੀ ਜਹਾਜ਼ ਨੂੰ ਉਸ ਵੱਲ ਇਸ਼ਾਰਾ ਕਰਕੇ ਬੱਚਿਆਂ ਨੂੰ ਇੱਕ ਛੋਟੀ ਜਿਹੀ ਪਹਿਲਾਂ ਕਹਾਣੀ ਸੁਣਾਉਣ ਤੋਂ ਬਾਅਦ ਕੁਝ ਸਵਾਲ ਕਰਦਾ ਹੈ। ਕਹਾਣੀ ਕੁਛ ਇਸ ਤਰ੍ਹਾਂ ਹੁੰਦੀ ਹੈ। ਇੱਕ ਵਾਰ ਇੱਕ ਸਮੁੰਦਰ ਦੇ ਵਿੱਚ ਬਹੁਤ ਭੈੜੀਆਂ ਲਹਿਰਾਂ, ਮਤਲਬ ਭੂਚਾਲ ਟਾਈਪ ਆ ਜਾਂਦਾ ਹੈ ਅਤੇ ਉਸ ਵਿੱਚ ਬਹੁਤ ਸਾਰੇ ਲੋਕ ਹੁੰਦੇ ਹਨ ਅਤੇ ਜਦੋਂ ਸਮੁੰਦਰ ਵਿੱਚ ਉਹ ਜਹਾਜ਼ ਡੁੱਬਣ ਲੱਗਦਾ ਹੈ ਤਾਂ ਇੱਕ ਜੋ ਲਾਈਫ ਬੋਟ ਹੁੰਦੀ ਹੈ, ਉਸ ਵਿੱਚ ਲੋਕਾਂ ਨੂੰ ਉਤਾਰਿਆ ਜਾਂਦਾ ਹੈ। ਉਸ ਦੇ ਵਿੱਚ ਦੋ ਮੀਆਂ ਬੀਵੀ ਹੁੰਦੇ ਹਨ ਅਤੇ ਜਦੋਂ ਮੀਆਂ ਬੀਵੀ ਹੁੰਦੇ ਹਨ ਤਾਂ ਉਹਨਾਂ ਵਿੱਚੋਂ ਇੱਕ ਨੂੰ ਹੀ ਬੋਰਡ ਲਾਈਫ ਬੋਟ ਵਿੱਚ ਚੜ੍ਹਾਇਆ ਜਾਂਦਾ ਹੈ, ਕਿਉਂਕਿ ਉਸ ਬੋਟ ਵਿੱਚ ਸਿਰਫ ਇੱਕ ਬੰਦਾ ਹੀ ਚੜ੍ਹ ਸਕਦਾ ਹੁੰਦਾ ਹੈ। ਅਤੇ ਉਸ ਆਦਮੀ ਨੇ ਕੀ ਕਰਿਆ, ਉਸ ਔਰਤ ਨੂੰ, ਆਪਣੀ ਔਰਤ ਨੂੰ ਪਿੱਛੇ ਧੱਕਾ ਦੇ ਕੇ ਆਪ ਲਾਈਫ ਬੋਟ ਵਿੱਚ ਚੜ੍ਹ ਜਾਂਦਾ ਹੈ ਅਤੇ ਔਰਤ ਉੱਥੇ ਕੁਛ ਬੁੜਬੁੜਾ ਰਹੀ ਹੁੰਦੀ ਹੈ। ਇਹ ਕਹਾਣੀ ਸੁਣਾਉਣ ਤੋਂ ਬਾਅਦ ਪ੍ਰੋਫੈਸ ਪ੍ਰੋਫੈਸਰ ਰੁਕ ਜਾਂਦਾ ਹੈ ਅਤੇ ਬੱਚਿਆਂ ਨੂੰ ਸਵਾਲ ਕਰਦਾ ਹੈ ਕਿ ਦੱਸੋ, ਉਸ ਔਰਤ ਨੇ ਉਸ ਬੰਦੇ ਨੂੰ ਕੀ ਕਿਹਾ ਹੋਣਾ? ਅਤੇ ਬਹੁਤ ਸਾਰੇ ਬੱਚੇ, ਕਿਸੇ ਨੇ ਕਿਹਾ ਉਹ ਉਸ ਨੂੰ ਗਾਲਾਂ ਕੱਢ ਰਹੀ ਹੋਊਗੀ, ਕੋਈ ਕਹਿੰਦਾ ਉਹ ਉਸ ਨੂੰ ਬੋਲ ਰਹੀ ਹੋਊਗੀ, ਮੈਂ ਤੈਨੂੰ ਨਫ਼ਰਤ ਕਰਦੀ ਹਾਂ, ਤੈਂ ਮੇਰੇ ਨਾਲ ਗਲਤ ਕਰਿਆ। ਕੋਈ ਕਹਿੰਦਾ ਹੋਊਗਾ ਵੀ, ਕੋਈ ਬੱਚਾ ਕਹਿ ਰਿਹਾ ਹੋਊਗਾ ਵੀ ਉਸ ਔਰਤ ਨੇ ਇਹ ਕਿਹਾ ਵੀ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ ਮੈਨੂੰ ਮਰਨ ਵਾਸਤੇ ਛੱਡ ਜਾਵੇਂਗਾ। ਪਰ ਇੱਕ ਬੈਂਚ 'ਤੇ ਖੂੰਜੇ 'ਚ ਬੈਠਾ ਇੱਕ ਬੱਚਾ ਚੁੱਪਚਾਪ ਸਾਰੇ ਬੱਚਿਆਂ ਦੀਆਂ ਗੱਲਾਂ ਸੁਣ ਰਿਹਾ ਸੀ ਅਤੇ ਪ੍ਰੋਫੈਸਰ ਆ ਕੇ ਉਸ ਲਵੇ ਕਹਿੰਦਾ ਵੀ ਪੁੱਤਰਾ, ਤੂੰ ਦੱਸ ਹੁਣ, ਤੇਰੇ ਹਿਸਾਬ ਨਾਲ ਉਸ ਔਰਤ ਨੇ ਕੀ ਕਿਹਾ ਹੋਊਗਾ? ਉਸ ਬੱਚੇ ਨੇ ਪ੍ਰੋਫੈਸਰ ਨੂੰ ਕਿਹਾ ਕਿ ਉਸ ਔਰਤ ਨੇ ਆਪਣੇ ਪਤੀ ਨੂੰ ਕਿਹਾ ਹੋਣਾ ਕਿ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਖਿਆਲ ਰੱਖਣਾ। ਪ੍ਰੋਫੈਸਰ ਚੌਂਕ ਕੇ ਉਸ ਬੱਚੇ ਨੂੰ ਬੋਲਦਾ ਵੀ ਤੈਂ ਪਹਿਲਾਂ ਇਹ ਕਹਾਣੀ ਕਿਤੇ ਸੁਣੀ ਹੈ? ਉਹ ਬੱਚਾ ਕਹਿੰਦਾ, ਨਹੀਂ ਜੀ, ਕਿਉਂਕਿ ਜਦੋਂ ਮੇਰੀ ਬਿਮਾਰ ਮਾਂ ਮਰੀ ਸੀ ਤਾਂ ਉਸਨੇ ਮੇਰੇ ਪਿਓ ਨੂੰ ਵੀ ਇਹੀ ਗੱਲ ਕਹੀ ਸੀ ਕਿ ਮੇਰੇ ਮਰਨ ਤੋਂ ਬਾਅਦ ਮੇਰੇ ਬੱਚਿਆਂ ਦਾ ਖਿਆਲ ਰੱਖੀਂ। ਅਤੇ ਬੱਚੇ ਦਾ ਇਹ ਜਵਾਬ ਸੁਣ ਕੇ ਦੂਸਰੇ ਵਿਦਿਆਰਥੀ ਵੀ ਚੌਂਕ ਗਏ ਅਤੇ ਮਾਸਟਰ ਜੀ ਨੇ ਵੀ ਕਿਹਾ ਵੀ ਇਹ ਸੱਚੀ ਗੱਲ ਹੈ, ਉਸ ਔਰਤ ਨੇ ਇਸ ਤਰ੍ਹਾਂ ਹੀ ਕਿਹਾ ਸੀ ਕਿ ਮੇਰੇ ਬੱਚਿਆਂ ਦਾ ਖਿਆਲ ਰੱਖਣਾ।
ਇਸ ਕਹਾਣੀ ਤੋਂ ਆਪਾਂ ਨੂੰ ਜੋ ਸਿੱਖਿਆ ਮਿਲੀ ਹੈ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲੀ ਹੈ ਕਿ ਇਸ ਦੁਨੀਆ ਵਿੱਚ ਬਹੁਤ ਚੀਜ਼ਾਂ ਇਹੋ ਜਿਹੀਆਂ ਹੋ ਜਾਂਦੀਆਂ ਨੇ, ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਜਿਸ ਨੂੰ ਆਪਾਂ ਬਿਨਾਂ ਜਾਣੇ ਪਹਿਚਾਣੇ ਉਸ ਚੀਜ਼ ਨੂੰ ਗਲਤ ਕਹਿਣ ਲੱਗ ਜਾਂਦੇ ਹਾਂ। ਕੋਈ ਵੀ ਇਨਸਾਨ ਗਲਤ ਨਹੀਂ ਹੁੰਦਾ, ਕੋਈ ਉਸ ਦੀ ਐਸੀ ਮਜਬੂਰੀ ਹੁੰਦੀ ਹੈ ਜੋ ਉਸ ਨੂੰ ਇਹ ਕੰਮ ਕਰਨ ਵਾਸਤੇ ਕਹਿੰਦੀ ਹੈ। ਮਤਲਬ ਬਿਨਾਂ ਕਿਸੇ ਗੱਲ ਤੇ ਚੰਗੀ ਤਰ੍ਹਾਂ ਜਾਣਨ ਤੋਂ ਇਲਾ ਬਾਅਦ ਹੀ ਉਸ ਗੱਲ ਦਾ ਨਿਚੋੜ ਕੱਢਣਾ ਚਾਹੀਦਾ ਹੈ। ਜਦੋਂ ਆਪਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ ਅਤੇ ਆਪਾਂ ਐਵੇਂ ਕਿਸੇ ਨੂੰ ਬੁਰਾ ਭਲਾ ਕਹਿੰਦੇ ਹਾਂ, ਉਹ ਗੱਲ ਗਲਤ ਹੁੰਦੀ ਹੈ। ਕਈ ਵਾਰੀ ਅੱਖੀਂ ਦੇਖੀ ਕੰਨੀਂ ਸੁਣੀ ਗੱਲ ਵੀ ਗਲਤ ਹੁੰਦੀ ਹੈ। ਇਸ ਕਰਕੇ ਕਦੇ ਵੀ ਕਿਸੇ ਗੱਲ ਦਾ ਗਲਤ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ। ਅਤੇ ਅੱਜ ਦੀ ਕਹਾਣੀ ਆਪਣੀ ਤੁਹਾਨੂੰ ਕਿੱਦਾਂ ਦੀ ਲੱਗੀ, ਆਪਾਂ ਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ ਅਤੇ ਆਪਣੀ ਕਹਾਣੀ ਨੂੰ ਵੱਧ ਤੋਂ ਵੱਧ ਨੂੰ ਅੱਗੇ ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵਾਰੀ ਇੱਕ ਹੋਰ ਵੱਖਰੀ ਜਿਹੀ ਕਹਾਣੀ ਨਾਲ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।